ਤੁਸੀਂ ਦੇਖ ਰਹੇ ਹੋ ਕਿ ਇਹ ਦੇਖਣ ਨੂੰ ਕੇਕ ਰੱਖਿਆ ਹੋਇਆ ਤੇ ਫੁੱਲਾਂ ਦਾ ਗੁਲਦਸਤਾ ਹੈ। ਦੇਖਣ ਨੂੰ ਇੰਜ ਲੱਗਦਾ ਹੋਵੇਗਾ ਕਿ ਅਸੀਂ ਕਿਸੇ ਦਾ ਜਨਮ ਦਿਨ ਮਨਾ ਰਹੇ ਹਾਂ। ਇੱਕ ਸਮਾਜਸੇਵੀ ਸਾਨੀਆ ਸ਼ਰਮਾ ਦਾ ਅੱਜ ਇੱਥੇ ਜਨਮ ਦਿਨ ਮਨਾਇਆ ਜਾ ਰਿਹਾ। ਉਹਦਾ ਜਨਮ ਦਿਨ ਇਸ ਕਰਕੇ ਨਹੀਂ ਮਨਾਇਆ ਜਾ ਰਿਹਾ ਕਿ ਉਸ ਦਾ ਜਨਮ ਦਿਨ ਆ, ਇਸ ਕਰਕੇ ਮਨਾਇਆ ਜਾ ਰਿਹਾ। ਉਸ ਦਾ ਜਨਮ ਦਿਨ ਇਸ ਕਰਕੇ ਮਨਾਇਆ ਜਾ ਰਿਹਾ ਕਿ ਇਹ ਸਮਾਜਸੇਵੀ ਜਿਹੜਾ ਸਾਨੀਆ ਸ਼ਰਮਾ ਨੇ ਲਗਾਤਾਰ ਇਸ ਜੋ ਵਾਲੀਬਾਲ ਦੀਆਂ ਖਿਡਾਰਨਾਂ ਤੇ ਖਿਡਾਰੀ ਨੇ, ਇਹਨਾਂ ਨੂੰ ਵੀ ਵੱਡੇ ਪੱਧਰ ਦੇ ਉੱਤੇ ਸਹਿਯੋਗ ਦਿੰਦੇ ਰਹਿੰਦੇ ਨੇ। ਅਦਾਰਾ ਦੇਸ਼ ਦੁਨੀਆ ਦਾ ਇਹ ਨੈਤਿਕ ਫਰਜ਼ ਆ ਕਿ ਜੋ ਲੋਕ ਖੇਡਾਂ ਨੂੰ ਜਾਂ ਸਮਾਜਿਕ ਕੁਰੀਤੀਆਂ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਨੇ, ਉਹਨਾਂ ਦੇ ਜਨਮ ਦਿਨ ਉਹਨਾਂ ਦੇ ਨਾ ਹੋ ਕੇ ਉਹ ਲੋਕਾਂ ਦੇ ਬਣ ਜਾਂਦੇ ਨੇ। ਮੈਨੂੰ ਬੜੀ ਖੁਸ਼ੀ ਹੋਈ ਆ ਕਿ ਗਿਫਟ ਦੇ ਤੌਰ ਦੇ ਉੱਤੇ ਵੀ ਇਹਨਾਂ ਨੇ ਕੋਈ ਇਹੋ ਜਿਹੀ ਗਿਫਟ ਨਹੀਂ ਦਿੱਤੀ ਵੀ ਜਿਹੜੀ ਕਿ ਅੱਜ ਦਿੱਤੀ ਤੇ ਕੱਲ੍ਹ ਰੁਲ ਗਈ, ਤੇ ਉਹ ਗਿਫਟ ਦਿੱਤੀ ਆ ਬਾਲਾਂ। ਇੱਥੇ ਵਾਲੀਬਾਲ ਦੇ ਖਿਡਾਰੀ ਤੇ ਖਿਡਾਰਨਾਂ ਨੇ ਜੇਕਰ ਮਿਹਨਤ ਕਰਨਗੇ ਤਾਂ ਇਹੋ ਜਿਹੇ ਸਮਾਜ ਸੇਵੀਆਂ ਦੇ ਸਹਿਯੋਗ ਦੇ ਨਾਲ ਇਹ ਅੱਜ ਇਸ ਮੁੰਡੀਆਂ ਕਲਾਂ ਦੇ ਛੋਟੇ ਜਿਹੇ ਖੇਡ ਗਰਾਊਂਡ ਤੋਂ ਕੌਮਾਂਤਰੀ ਪੱਧਰ ਦੇ ਖਿਡਾਰੀ ਬਣ ਕੇ ਇਸ ਬਾਲ ਨੂੰ ਪੂਰੀ ਧਰਤੀ ਦੇ ਦੁਆਲੇ ਵੀ ਘੁਮਾ ਸਕਦੇ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੈਨਲ ਦੇਸ਼ ਦੁਨੀਆ ਤੇ ਮੈਂ ਗੁਰਪ੍ਰੀਤ ਸਿੰਘ ਮਹਿਦੂਦਾ ਤੁਹਾਡਾ ਸਵਾਗਤ ਕਰਦਾ। ਜਿਵੇਂ ਕਿ ਪਤਾ ਹੀ ਹੈ ਕਿ ਅਦਾਰਾ ਦੇਸ਼ ਦੁਨੀਆ ਅਖਬਾਰ ਅਤੇ ਚੈਨਲ ਆਮ ਜਿਹੜੀ ਵਿਊਅਰਸ਼ਿਪ ਲੈਣ ਲਈ ਖਬਰ ਹੁੰਦੀ ਆ ਜਾਂ ਕੋਈ ਐਦਾਂ ਦਾ ਮਾਮਲਾ ਹੁੰਦਾ, ਉਸ ਨੂੰ ਉਭਾਰਨ ਦੀ ਬਜਾਏ ਹਮੇਸ਼ਾ ਸਮਾਜ ਨੂੰ ਸੇਧ ਦੇਣ ਵਾਲੀ ਗੱਲ ਆ, ਭਾਵੇਂ ਕਿ ਉਸ ਨੂੰ ਕੋਈ ਦੇਖੇ ਨਾ ਦੇਖੇ, ਉਸ ਨੂੰ ਦਿਖਾਉਂਦਾ। ਤੇ ਅੱਜ ਕਿਉਂਕਿ ਲਗਾਤਾਰ ਦੇਸ਼ ਦੁਨੀਆ ਵੱਲੋਂ ਜਿੱਥੇ ਸਮਾਜਿਕ ਕੁਰੀਤੀਆਂ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਜਾਂਦੀ ਆ, ਉਸੇ ਪ੍ਰਕਾਰ ਖੇਡਾਂ ਨੂੰ ਵੀ ਪ੍ਰਸਾਰਿਤ ਕੀਤਾ ਜਾਂਦਾ। ਤੇ ਅੱਜ ਅਸੀਂ ਮੁੰਡੀਆਂ ਕਲਾਂ ਦਾ ਜਿਹੜਾ ਵਾਲੀਬਾਲ ਖੇਡ ਗਰਾਊਂਡ ਆ, ਰੌਕਬਾਲ ਐਸੋਸੀਏਸ਼ਨ ਦੇ ਪ੍ਰਧਾਨ ਧਰਮਵੀਰ ਸਿੰਘ ਧੰਮੀ, ਜਿਹੜੇ ਕਿ ਰਿਟਾਇਰਡ ਐਸਪੀ ਨੇ, ਅਤੇ ਇੰਸਪੈਕਟਰ ਦਿਨੇਸ਼ ਰਠੌਰ ਜੀ ਵੱਲੋਂ ਚਲਾਇਆ ਜਾਂਦਾ, ਉਸ ਦੇ ਵਿੱਚ ਖੜ੍ਹੇ ਹਾਂ। ਤੁਸੀਂ ਦੇਖ ਰਹੇ ਹੋ ਕਿ ਇਹ ਦੇਖਣ ਨੂੰ ਕੇਕ ਰੱਖਿਆ ਹੋਇਆ ਤੇ ਫੁੱਲਾਂ ਦਾ ਗੁਲਦਸਤਾ ਹੈ। ਦੇਖਣ ਨੂੰ ਇੰਜ ਲੱਗਦਾ ਹੋਵੇਗਾ ਕਿ ਅਸੀਂ ਕਿਸੇ ਦਾ ਜਨਮ ਦਿਨ ਮਨਾ ਰਹੇ ਹਾਂ। ਇਸ ਵਿੱਚ ਕੋਈ ਝੂਠ ਵੀ ਨਹੀਂ ਹੈ, ਜਨਮ ਦਿਨ ਮਨਾਇਆ ਵੀ ਜਾ ਰਿਹਾ।
ਇੱਕ ਸਮਾਜ ਸੇਵੀ ਸਾਨੀਆ ਸ਼ਰਮਾ ਦਾ ਅੱਜ ਇੱਥੇ ਜਨਮ ਦਿਨ ਮਨਾਇਆ ਜਾ ਰਿਹਾ। ਉਹਦਾ ਜਨਮ ਦਿਨ ਇਸ ਕਰਕੇ ਨਹੀਂ ਮਨਾਇਆ ਜਾ ਰਿਹਾ ਕਿ ਉਸ ਦਾ ਜਨਮ ਦਿਨ ਆ, ਇਸ ਕਰਕੇ ਮਨਾਇਆ ਜਾ ਰਿਹਾ। ਉਸ ਦਾ ਜਨਮ ਦਿਨ ਇਸ ਕਰਕੇ ਮਨਾਇਆ ਜਾ ਰਿਹਾ ਕਿ ਇਹ ਸਮਾਜ ਸੇਵੀ ਜਿਹੜਾ ਸਾਨੀਆ ਸ਼ਰਮਾ ਨੇ ਲਗਾਤਾਰ ਇਸ ਜੋ ਵਾਲੀਬਾਲ ਦੀਆਂ ਖਿਡਾਰਨਾਂ ਤੇ ਖਿਡਾਰੀ ਨੇ, ਇਹਨਾਂ ਨੂੰ ਵੀ ਵੱਡੇ ਪੱਧਰ ਦੇ ਉੱਤੇ ਸਹਿਯੋਗ ਦਿੰਦੇ ਰਹਿੰਦੇ ਨੇ। ਮੇਰੇ ਜੋ ਸੱਜੇ ਹੱਥ ਗਰਾਊਂਡ ਆ ਹਾਕੀ ਦਾ, ਇੱਥੇ ਦੀਆਂ ਜੋ ਲੜਕੀਆਂ ਨੇ ਹਾਕੀ ਅਕੈਡਮੀ ਬਣਾਈ ਹੋਈ ਆ, ਜਿਨ੍ਹਾਂ ਨੇ ਇੱਕ ਨਰਸਰੀ ਪੈਦਾ ਕਰ ਰਹੇ ਨੇ ਇੱਥੋਂ ਹਾਕੀ ਦੀਆਂ ਖਿਡਾਰਨਾਂ ਦੀ, ਉਹਨਾਂ ਨੂੰ ਵੀ ਲਗਾਤਾਰ ਸਹਿਯੋਗ ਦਿੰਦੇ ਰਹਿੰਦੇ ਨੇ। ਅਦਾਰਾ ਦੇਸ਼ ਦੁਨੀਆ ਦਾ ਇਹ ਨੈਤਿਕ ਫਰਜ਼ ਆ ਕਿ ਜੋ ਲੋਕ ਖੇਡਾਂ ਨੂੰ ਜਾਂ ਸਮਾਜਿਕ ਕੁਰੀਤੀਆਂ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਨੇ, ਉਹਨਾਂ ਦੇ ਜਨਮ ਦਿਨ ਉਹਨਾਂ ਦੇ ਨਾ ਹੋ ਕੇ ਉਹ ਲੋਕਾਂ ਦੇ ਬਣ ਜਾਂਦੇ ਨੇ। ਇਹਨਾਂ ਦਾ ਸਾਨੀਆ ਸ਼ਰਮਾ ਦਾ ਜਨਮ ਦਿਨ ਵੀ ਅੱਜ ਇਹਨਾਂ ਦੇ ਪਰਿਵਾਰਕ ਮੈਂਬਰਾਂ, ਕਿਉਂਕਿ ਇਹਨਾਂ ਦੇ ਪਤੀ ਵੀ ਇਹਨਾਂ ਦੇ ਨਾਲ ਨੇ ਇਸ ਵਕਤ, ਤੇ ਇਹਨਾਂ ਦਾ ਪਰਿਵਾਰਕ ਮੈਂਬਰਾਂ ਦਾ ਜਨਮ ਦਿਨ ਨਾ ਹੋ ਕੇ ਇਹਨਾਂ ਖਿਡਾਰੀਆਂ ਦਾ ਵੀ ਆ, ਕਿਉਂਕਿ ਲਗਾਤਾਰ ਕਈ ਸਾਲਾਂ ਤੋਂ ਇਹਨਾਂ ਖਿਡਾਰੀਆਂ ਨਾਲ ਜੁੜ ਕੇ ਇਹਨਾਂ ਨੂੰ ਹਰ ਪ੍ਰਕਾਰ ਦੀ ਸਹਿਯੋਗ ਦਿੰਦੇ ਨੇ। ਅੱਜ ਵੀ ਦੇਖੋ ਜਨਮ ਦਿਨ ਇਹਨਾਂ ਦਾ, ਖਿਡਾਰੀਆਂ ਨੂੰ ਵੱਲੋਂ ਜਨਮ ਦਿਨ ਦਾ ਗਿਫਟ ਸਾਨੀਆ ਸ਼ਰਮਾ ਨੂੰ ਦੇਣਾ ਚਾਹੀਦਾ, ਪਰ ਅੱਜ ਵੀ ਜੋ ਗਿਫਟ ਦੇ ਤੌਰ ਦੇ ਉੱਤੇ ਮੈਨੂੰ ਬੜੀ ਖੁਸ਼ੀ ਹੋਈ ਆ ਕਿ ਗਿਫਟ ਦੇ ਤੌਰ ਦੇ ਉੱਤੇ ਵੀ ਇਹਨਾਂ ਨੇ ਕੋਈ ਇਹੋ ਜਿਹੀ ਗਿਫਟ ਨਹੀਂ ਦਿੱਤੀ ਵੀ ਜਿਹੜੀ ਕਿ ਅੱਜ ਦਿੱਤੀ ਤੇ ਕੱਲ੍ਹ ਰੁਲ ਗਈ, ਤੇ ਉਹ ਗਿਫਟ ਦਿੱਤੀ ਆ ਬੋਲਾਂ, ਜਿਨ੍ਹਾਂ ਨੇ ਇਸ ਗੋਲ ਗੋਲ ਬਾਲ ਨੇ ਘੁੰਮਦੀ ਘੁਮਾਉਂਦੀ ਧਰਤੀ ਦੇ ਆਲੇ ਦੁਆਲੇ ਵੀ ਚੱਕਰ ਲਗਾ ਸਕਦੀ ਆ। ਭਾਵ ਕਿ ਜੋ ਅੱਜ ਇਹ ਇੱਥੇ ਵਾਲੀਬਾਲ ਦੇ ਖਿਡਾਰੀ ਤੇ ਖਿਡਾਰਨਾਂ ਨੇ ਜੇਕਰ ਮਿਹਨਤ ਕਰਨਗੇ ਤਾਂ ਇਹੋ ਜਿਹੇ ਸਮਾਜ ਸੇਵੀਆਂ ਦੇ ਸਹਿਯੋਗ ਦੇ ਨਾਲ ਇਹ ਅੱਜ ਇਸ ਮੁੰਡੀਆਂ ਕਲਾਂ ਦੇ ਛੋਟੇ ਜਿਹੇ ਖੇਡ ਗਰਾਊਂਡ ਤੋਂ ਕੌਮਾਂਤਰੀ ਪੱਧਰ ਦੇ ਖਿਡਾਰੀ ਬਣ ਕੇ ਐਸ ਬਾਲ ਨੂੰ ਪੂਰੀ ਧਰਤੀ ਦੇ ਦੁਆਲੇ ਵੀ ਘੁਮਾ ਸਕਦੇ ਨੇ। ਤੇ ਗਿਫਟ ਵੀ ਬਹੁਤ ਵਧੀਆ ਦਿੱਤੀ ਗਈ ਆ। ਸਭ ਤੋਂ ਪਹਿਲਾਂ ਸਾਨੀਆ ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਆ ਕਿ ਤੁਸੀਂ ਲਗਾਤਾਰ ਕੋਈ ਨਾ ਕੋਈ ਆਈਟਮ ਜਿਹੜੀ ਕਿ ਖਿਡਾਰੀਆਂ ਦੀ ਵਰਤੋਂ ਯੋਗ ਹੁੰਦੀ ਆ ਉਹ ਦਿੰਦੇ ਹੋ, ਤੇ ਤੁਹਾਨੂੰ ਅੱਜ ਦੇ ਦਿਨ ਦੇ ਉੱਤੇ ਤੁਹਾਡੇ ਜਨਮ ਦਿਨ ਦੀਆਂ ਵਧਾਈਆਂ ਵੀ। ਔਰ ਅਸੀਂ ਆਸ ਕਰਦੇ ਹਾਂ ਕਿ ਸਾਨੀਆ ਸ਼ਰਮਾ ਵਾਂਗ ਹੋਰ ਵੀ ਕੋਈ ਇਦਾਂ ਦਾ ਸਮਾਜ ਸੇਵੀ ਹੋਵੇ, ਸਮਾਜਿਕ ਕੁਰੀਤੀਆਂ ਦੇ ਆਵਾਜ਼ ਬੁਲੰਦ ਕਰਨ ਵਾਲਾ ਹੋਵੇ ਜਾਂ ਖੇਡਾਂ ਨੂੰ ਪ੍ਰੋਤਸਾਹਿਤ ਕਰਨ ਵਾਲਾ ਹੋਵੇ, ਤੁਹਾਡਾ ਦੇਸ਼ ਦੁਨੀਆ ਚੈਨਲ ਦੇ ਉੱਤੇ ਸਵਾਗਤ ਆ। ਤੁਸੀਂ ਵੀ ਇਹੋ ਜਿਹੇ ਖਿਡਾਰੀਆਂ ਨੂੰ ਕੋਈ ਆਪਣੇ ਜੋ ਤੁਹਾਡੇ ਖਾਸ ਦਿਨ ਨੇ ਉਹ ਇਹਨਾਂ ਦੇ ਨਾਲ ਮਨਾਓ ਤੇ ਇਹਨਾਂ ਨੂੰ ਇਦਾਂ ਦੀਆਂ ਗਿਫਟਾਂ, ਨੈਟ ਹੋ ਸਕਦਾ, ਇਹਨਾਂ ਦੀ ਯੂਨੀਫਾਰਮ ਹੋ ਸਕਦੀ ਆ, ਇਹਨਾਂ ਦੇ ਜਿਹੜੇ ਸਪੋਰਟ ਸ਼ੂ ਹੋ ਸਕਦੇ ਨੇ, ਬੋਲਾਂ ਹੋ ਸਕਦੀਆਂ ਨੇ, ਜਾਂ ਇਦਾਂ ਦੀਆਂ ਹੋਰ ਬਹੁਤ ਸਾਰੀਆਂ ਆਈਟਮਾਂ ਨੇ ਜਿਹੜੀਆਂ ਖਿਡਾਰੀਆਂ ਨੂੰ ਦਿੱਤੀਆਂ ਜਾ ਸਕਦੀਆਂ ਨੇ। ਇੱਥੋਂ ਤੱਕ ਕਿ ਕਈ ਵਾਰੀ ਖਿਡਾਰੀਆਂ ਨੇ ਦੂਰ ਦੁਰਾਡੇ ਜਾਣਾ ਤੇ ਉੱਥੇ ਕਿਰਾਇਆ ਘੱਟ ਜਾਂਦਾ, ਕਿਉਂਕਿ ਆਮ ਘਰਾਂ ਦੇ ਬੱਚੇ ਨੇ ਸਾਰੇ, ਤੇ ਤੁਸੀਂ ਉੱਥੇ ਕਿਰਾਏ ਦੇ ਤੌਰ ਤੇ ਵੀ ਇਹਨਾਂ ਦਾ ਸਹਿਯੋਗ ਕਰ ਸਕਦੇ ਹੋ। ਜੇਕਰ ਇਦਾਂ ਕਰੋਗੇ ਤਾਂ ਉਹ ਦਿਨ ਦੂਰ ਨਹੀਂ, ਧਰਮਵੀਰ ਸਿੰਘ ਧੰਮੀ ਨੇ ਜਿਹੜੇ ਕਿ ਰਿਟਾਇਰਡ ਐਸਪੀ ਨੇ, ਉਹਨਾਂ ਦੇ ਨਾਲ ਦਿਨੇਸ਼ ਰਠੌਰ ਦੀ ਟੀਮ ਨੇ ਦਿੱਲੀ ਤੋਂ ਤਾਂ ਗੋਲਡ ਲਿਆਂਦੇ ਹੀ ਆ, ਦਿੱਲੀ ਤੋਂ ਤਾਂ ਚਾਂਦੀ ਲਿਆਂਦੀ ਹੋਈ ਆ। ਜੇਕਰ ਤੁਹਾਡਾ ਸਹਿਯੋਗ ਰਿਹਾ ਤਾਂ ਕੌਮਾਂਤਰੀ ਪੱਧਰ ਦੇ ਉੱਤੇ ਜਿਵੇਂ ਧੰਮੀ ਜੀ ਨੇ ਮਾਰਕੇ ਮਾਰੇ ਨੇ, ਦੇਸ਼ ਲਈ ਮੈਡਲ ਲਿਆਂਦੇ ਨੇ, ਇਦਾਂ ਇਹ ਖਿਡਾਰੀ ਵੀ ਲਿਆਉਣਗੇ। ਸੋ ਹੁਣ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਮੁਬਾਰਕ ਦਿੰਦੇ ਹੋਏ ਸਾਨੀਆ ਸ਼ਰਮਾ ਜੀ, ਆਪਣੇ ਜਨਮ ਦਿਨ ਦੇ ਉੱਤੇ ਲੋਕਾਂ ਨੂੰ ਵੀ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
हाँ जी, सबसे पहले तो मैं आभार व्यक्त करती हूँ रॉक बॉल एसोसिएशन की टीम का और जो रिटायर्ड एसपी सर हैं हमारे और दिनेश जी, जिन्होंने इतना अच्छा मेरे जन्मदिन के उपलक्ष्य में आयोजन किया। और मैं लोगों को ये अपील करना चाहती हूँ कि ये जो बच्चे हैं, ये दूर दराज के जो क्षेत्र हैं वहाँ से आते हैं और ये आर्थिक रूप से भी सक्षम नहीं है, तो आप इनके सहयोग के लिए आगे आएँ ताकि ये बच्चे मतलब लुधियाना का ही नहीं, पंजाब और हमारे देश का नाम पूरे विश्व में रोशन करें।
ਅੱਛਾ, ਇਹ ਜਿਹੜਾ ਜਨਮ ਦਿਨ ਇਦਾਂ ਤੁਸੀਂ ਮਨਾ ਰਹੇ ਹੋ, ਇਹਨੂੰ ਰੂਟੀਨ ਦੇ ਵਿੱਚ ਜਾਰੀ ਰੱਖੋਗੇ ਜਾਂ ਫਿਰ ਅੱਗੇ ਜਾ ਕੇ ਇਹ ਚੇਂਜਿੰਗ ਲੈ ਸਕਦਾ?
नहीं जी, ज़रूर ऐसे ही जारी रहेगा ये, ऐसी समाज सेवा चलती रहेगी।
ਅੱਛਾ ਜੀ, ਇਹਨਾਂ ਦੇ ਪਤੀ ਦੇਵ ਵੀ ਨਾਲ ਖੜੇ ਨੇ। ਕੀ ਨਾਮ ਆ ਜੀ ਆਪਣਾ?
ਮਨੋਜ ਸ਼ਰਮਾ।
ਮਨੋਜ ਸ਼ਰਮਾ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਇਸ ਗੱਲ ਦੀਆਂ ਵਧਾਈਆਂ ਕਿ ਇਹਨਾਂ ਦਾ ਜਨਮ ਦਿਨ ਹੈ, ਇਸ ਕਰਕੇ ਨਹੀਂ, ਇਸ ਕਰਕੇ ਕਿ ਤੁਹਾਨੂੰ ਇੱਕ ਸਮਾਜ ਸੇਵੀ ਪਤਨੀ ਮਿਲੀ ਆ ਜਿਹੜੀ ਕਿ ਘਰ ਬਾਰੇ ਨਹੀਂ ਸਮਾਜ ਬਾਰੇ ਵੀ ਸੋਚ ਰਹੀ ਆ। ਤੇ ਸਮਾਜ ਦੇ ਵਿੱਚ ਭਾਵੇਂ ਨਸ਼ੇ ਹੋਣ ਜਾਂ ਹੋਰ ਸਮਾਜਿਕ ਕੁਰੀਤੀਆਂ ਹੋਣ, ਉਹਨਾਂ ਦੇ ਖਿਲਾਫ ਇੱਕ ਔਰਤ ਹੋ ਕੇ, ਕਿਉਂਕਿ ਔਰਤ ਹੋ ਕੇ ਲੜਨਾ ਬੜਾ ਔਖਾ, ਤੇ ਪਰ ਇਹ ਤੁਹਾਡੇ ਸਹਿਯੋਗ ਦੇ ਨਾਲ ਲੜ ਵੀ ਰਹੀ ਆ। ਤੁਹਾਨੂੰ ਇਸ ਗੱਲ ਦੀਆਂ ਵੀ ਮੁਬਾਰਕਾਂ। ਜਨਮ ਦਿਨ ਦੇ ਉੱਤੇ ਕੀ ਕਹਿਣਾ ਚਾਹੁੰਦੇ ਹੋ?
ਬਸ ਇਹੀ, ਜੋ ਇਹ ਸੇਵਾ ਕਰ ਰਹੀ ਹੈ ਇਹਨੂੰ ਕੰਟੀਨਿਊ ਰੱਖੇ।
ਜੀ ਜੀ।
ਬਹੁਤ ਅੱਛਾ ਲੱਗਦਾ ਜੋ ਇਹ ਸੇਵਾ ਕਰਦੀ ਹੈ ਔਰ ਬਹੁਤ ਤਰ੍ਹਾਂ ਦਾ ਇਹਨੇ ਮਤਲਬ ਭਲਾ ਕੀਤਾ ਔਰ ਅੱਗੇ ਹੀ ਇੱਦਾਂ ਕਰਦੀ ਰਹੇ।
ਜੀ ਜੀ। ਜੀ ਜੀ।
ਬਸ ਮੈਂ ਇਹੀ ਚਾਹੁੰਦਾ।
ਨਹੀਂ, ਅਕਸਰ ਕੀ ਹੁੰਦਾ, ਜਿਹੜੀਆਂ ਸਮਾਜ ਸੇਵੀ ਔਰਤਾਂ ਹੁੰਦੀਆਂ ਨੇ, ਕਿਉਂਕਿ ਔਰਤਾਂ ਜਿਹੜੀਆਂ ਨੇ ਉਹਨਾਂ ਦਾ 90% ਘਰ ਦੇ ਵਿੱਚ ਜ਼ਿਆਦਾਤਰ ਵਿਚਰਦਾ ਹੁੰਦਾ ਸਮਾਂ, ਤੇ ਜੇ ਸਮਾਜ ਸੇਵਾ ਕਰਨ ਲੱਗੇ ਤਾਂ ਇਹ ਉਲਟਾ ਹੋ ਜਾਂਦਾ, 10% ਘਰ ਨੂੰ ਰਹਿ ਜਾਂਦਾ ਤੇ 90% ਬਾਹਰ ਹੋ ਜਾਂਦਾ। ਕਦੇ ਕਦੇ ਚਿੜਚਿੜਾਪਣ ਤਾਂ ਨਹੀਂ ਆਉਂਦਾ?
ਨਹੀਂ, ਐਸਾ ਕੁਝ ਨਹੀਂ ਹੈ, ਐਸਾ ਕੁਝ ਨਹੀਂ ਹੈ। ਬਹੁਤ ਅੱਛਾ ਲੱਗਦਾ ਹੈ ਕਿਉਂਕਿ ਜੋ ਕੰਮ ਕਰ ਰਹੀ ਹੈ ਇਹ ਬਹੁਤ ਰੇਅਰ ਮਤਲਬ ਲੇਡੀਜ਼ ਕਰਦੀਆਂ ਨੇ, ਬਹੁਤ ਰੇਅਰ।
ਜੀ ਜੀ।
ਮੋਸਟਲੀ ਲੇਡੀਜ਼ ਘਰ ਬਹਿ ਕੇ ਹੀ ਆਪਣਾ ਟਾਈਮ ਮਤਲਬ ਖਰਾਬ ਕਰ ਦਿੰਦੀਆਂ ਨੇ।
ਜੀ।
ਅਗਰ ਉਹ ਯੂਟੀਲਾਈਜ਼ ਕਰਨ ਤਾਂ ਦੇਸ਼ ਕਿੱਥੋਂ ਕਿੱਥੇ ਪਹੁੰਚ ਜਾਏਗਾ ਜੀ।
ਜੀ ਜੀ।
ਔਰ ਲੇਡੀਜ਼ ਸਕਸ਼ਮ ਨੇ, ਆਪਣਾ ਘਰ ਔਰ ਬਾਹਰ ਦੋਨੋਂ ਦੇਖਣ ਨੂੰ।
ਜੀ।
ਕੋਈ ਦਿੱਕਤ ਨਹੀਂ ਹੈ, ਬਹੁਤ ਅੱਛਾ ਹੈ।
ਅੱਛਾ ਜੀ, ਹੁਣ ਧਰਮਵੀਰ ਸਿੰਘ ਧੰਮੀ ਜੀ, ਜਿਹੜੇ ਕਿ ਬੱਚਿਆਂ ਨੂੰ ਨਿਖਾਰ ਰਹੇ ਨੇ, ਕੁੰਦਨ ਦੇ ਵਿੱਚ ਕਰਕੇ ਅੱਗ ਦੇ ਵਿੱਚ ਜਿਵੇਂ ਰੱਖ ਕੇ ਕਹਿੰਦੇ ਨੇ ਸੋਨਾ ਬਣਾਇਆ ਜਾ ਰਿਹਾ ਬੱਚਿਆਂ ਨੂੰ, ਇੱਕ ਪੱਥਰ ਨੂੰ ਤਰਾਸ਼ ਕੇ ਉਸ ਦੇ ਵਿੱਚੋਂ ਮੂਰਤ ਕੱਢੀ ਜਾ ਰਹੀ ਆ, ਉਹ ਕਲਾਕਾਰ ਨੇ ਧਰਮਵੀਰ ਸਿੰਘ ਧੰਮੀ ਜੀ, ਰਿਟਾਇਰਡ ਐਸਪੀ। ਐਸਪੀ ਸਾਹਿਬ, ਇਹਨਾਂ ਦੇ ਜਨਮ ਦਿਨ ਦੇ ਉੱਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਪਹਿਲਾਂ ਤੁਹਾਡਾ Desh Duniya ਚੈਨਲ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆ ਕੇ ਅੱਜ ਬੱਚਿਆਂ ਦਾ ਹੌਸਲਾ ਵਧਾਇਆ ਤੇ ਮੈਡਮ ਨੂੰ ਅੱਜ ਧੰਨਵਾਦ ਕੀਤਾ ਇਹਨਾਂ ਜਨਮ ਦਿਨ ਤੇ, ਮੈਡਮ ਜੀ ਨੂੰ, ਸਾਨੀਆ ਜੀ ਨੂੰ। ਅਸੀਂ ਇਹਨਾਂ ਦਾ ਬਰਥਡੇ ਤੇ ਅੱਜ ਬੱਚਿਆਂ ਨੇ ਇਹਨਾਂ ਨੂੰ ਗਿਫਟ ਦੇ, ਮਤਲਬ ਗੁਲਦਸਤਾ ਦੇ ਕੇ ਸਨਮਾਨ ਕੀਤਾ। ਬੱਚਿਆਂ ਨੇ ਬਹੁਤ ਉਤਸ਼ਾਹ ਦੇ ਨਾਲ ਅੱਜ ਜਿਹੜਾ ਅੱਜ ਮੈਡਮ ਸਾਡੇ ਕੋਲ ਆਇਆ, ਜਨਮ ਦਿਨ ਮਨਾਇਆ ਤੇ ਮੈਡਮ ਜੀ ਸਾਨੀਆ ਜੀ ਨੇ ਜਿਹੜਾ ਬੱਚਿਆਂ ਨੂੰ ਇਹ ਗਿਫਟ ਦਿੱਤਾ, ਇਹਦਾ ਕੋਈ ਮੁੱਲ ਨਹੀਂ ਹੈ, ਕਿਉਂਕਿ ਪੈਸੇ ਨਾਲ ਹਰੇਕ ਚੀਜ਼ ਖਰੀਦੀ ਜਾਂਦੀ ਹੈ। ਜੋ ਬੱਚਿਆਂ ਦਾ ਜਿੱਦਾਂ ਇੱਦਾਂ ਸਮਾਜ ਸੇਵੀ ਜਿਹੜੇ ਮੈਡਮ ਸਾਨੀਆ ਜੀ ਕੰਮ ਕਰਦੇ ਨੇ ਟਾਈਮ ਟੂ ਟਾਈਮ, ਜਿੱਦਾਂ ਹਾਕੀ ਦੀ ਗਰਾਊਂਡ ਆ, ਹਾਕੀ ਦੇ ਵਿੱਚ ਬੱਚਿਆਂ ਨੂੰ ਬਾਲਾਂ ਦਿੰਦੇ ਆ। ਬਹੁਤ ਗਰੀਬ ਘਰਾਂ ਦੇ ਬੱਚੇ ਆ ਜਿਹੜੇ ਨਹੀਂ ਅਫੋਰਡ ਕਰ ਸਕਦੇ, ਜਿੱਦਾਂ ਬਾਲਾਂ ਸਾਡੇ ਕੋਲ ਹੈਗੀਆਂ। ਅੱਜ ਮੈਡਮ ਨੇ ਬਹੁਤ ਕੀਮਤੀ ਸਮਾਂ ਟਾਈਮ ਕੱਢ ਕੇ ਸਾਡੇ ਕੋਲ ਬੱਚੇ ਆਏ ਨੇ, ਸਾਨੂੰ ਬਾਲਾਂ ਦਿੱਤੀਆਂ, ਪ੍ਰੋਵਾਈਡ ਕੀਤੀਆਂ ਤੇ ਪਤਾ ਨਹੀਂ ਜਿਹੜੀਆਂ ਬਾਲਾਂ ਅੱਜ ਬੱਚਿਆਂ ਨੇ ਕਿੰਨੇ ਦੇ ਕਿੰਨੀ ਜ਼ਿੰਦਗੀ ਬਣ ਜਾਣੀ ਆ, ਕੋਈ ਨੈਸ਼ਨਲ ਕੋਈ ਇੰਟਰਨੈਸ਼ਨਲ ਖੇਡ ਕੇ ਸਾਡੇ ਦੇਸ਼ ਦਾ, ਸਾਡੇ ਸਕੂਲ ਦਾ ਨਾਂ ਰੋਸ਼ਨ ਕਰਨਗੇ। ਮੈਂ ਸਾਨੀਆ ਜੀ ਨੂੰ ਧੰਨਵਾਦ ਬਹੁਤ ਕਰਦਾ, ਇਹਨਾਂ ਦਾ ਬਹੁਤ ਬਹੁਤ ਮਿਹਰਬਾਨੀ ਜਿਹੜਾ ਬੱਚਿਆਂ ਨੂੰ ਅੱਜ ਸਨਮਾਨ ਕੀਤਾ। ਤੇ ਫਿਰ ਤੁਹਾਡਾ ਦੇਸ਼ ਦੁਨੀਆ ਚੈਨਲ ਦਾ ਮੈਂ ਧੰਨਵਾਦ ਕਰਦਾ। ਤੇ ਇਹ ਸਾਡੇ ਜਿਹੜੇ ਬੱਚੇ ਨੇ, ਇਹ ਦਿਨ ਸਵੇਰੇ ਸਾਢੇ 7, 7:30 ਵਜੇ ਆ ਕੇ ਬਹੁਤ ਮਿਹਨਤ ਕਰਦੇ ਨੇ। ਮੈਂ ਇਹਨਾਂ ਦਾ ਧੰਨਵਾਦ ਕਰਦਾ, ਇਹਨੇ ਆਪਣੀ ਜ਼ਿੰਦਗੀ ਬਣਾਉਣ ਲਈ ਇੱਥੇ ਗਰਾਊਂਡ 'ਚ ਆਉਂਦੇ ਨੇ। ਤੇ ਸਾਡੇ ਕੋਲ ਪਹਿਲਾਂ ਹੁਣ ਦਿੱਲੀ ਵਿੱਚ ਨੈਸ਼ਨਲ ਜੂਨੀਅਰ ਸੀਨੀਅਰ ਨੈਸ਼ਨਲ ਖੇਡ ਕੇ ਆਏ ਆ, ਇਹਨਾਂ ਨੇ ਗੋਲਡ ਮੈਡਲ ਆਇਆ, ਸਾਡੇ ਪੰਜਾਬ ਦਾ, ਸਾਡੇ ਸਕੂਲ ਦਾ, ਸਾਡੇ ਦੇਸ਼ ਦਾ ਨਾਂ ਰੋਸ਼ਨ ਕੀਤਾ। ਬੱਚੇ ਸਾਡੇ ਬਹੁਤ ਮਿਹਨਤੀ ਨੇ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਆਉਂਦੇ ਨੇ, ਆਪਣਾ ਵੀ ਜ਼ਿੰਦਗੀ ਬਣਾਉਂਦੇ, ਆਪਣੇ ਮਾਂ ਬਾਪ ਦਾ ਵੀ ਨਾਂ ਰੋਸ਼ਨ ਕਰਦੇ ਨੇ ਤੇ ਸਾਡੇ ਪੰਜਾਬ ਦਾ ਤੇ ਸਾਡੇ ਦੇਸ਼ ਦਾ ਨਾਂ ਰੋਸ਼ਨ ਕਰਦੇ ਨੇ। ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਬੱਚਿਆਂ ਵੱਲੋਂ, ਮੇਰੇ ਸਕੂਲ ਦੇ ਬੱਚੇ ਜਿੰਨੇ ਆਏ ਨੇ ਇੱਥੇ, ਉਹਨਾਂ ਵੱਲੋਂ ਬਹੁਤ ਤੁਹਾਡਾ ਦੇਸ਼ ਦੁਨੀਆ ਚੈਨਲ ਧੰਨਵਾਦ ਕਰਦਾ।
ਅੱਛਾ ਧੰਮੀ ਜੀ, ਲੋਕਾਂ ਦੇ ਕੋਲ ਬਹੁਤ ਪੈਸਾ ਪਿਆ, ਪਰ ਕਿਸੇ ਨਾ ਕਿਸੇ ਸਹੀ ਜਗ੍ਹਾ ਦੇ ਉੱਤੇ ਲਗਾਉਣ ਦੀ ਬਜਾਏ, ਜਿਵੇਂ ਇਹਨਾਂ ਦਾ ਵੀ ਜਨਮ ਦਿਨ ਸੀ, ਮਹਿੰਗੇ ਹੋਟਲ ਦੇ ਵਿੱਚ ਖਾਣਾ ਖਾ ਸਕਦੇ ਸੀ, ਕਿਤੇ ਹਿੱਲ ਸਟੇਸ਼ਨ ਤੇ ਜਾਂ ਕੋਈ ਹੋਰ ਐਦਾਂ ਦੀ ਜਗ੍ਹਾ ਦੇ ਉੱਤੇ ਘੁੰਮ ਕੇ ਪੈਸਾ ਬਰਬਾਦ ਕਰ ਸਕਦੇ ਸੀ, ਪਰ ਇਹਨਾਂ ਨੇ ਆਪਣੇ ਉਸੇ ਪੈਸੇ ਨੂੰ ਸਭ ਤੋਂ ਪਹਿਲਾਂ ਜਨਮ ਦਿਨ ਜੇ ਅੱਜ ਕਿਤੇ ਸੈਲੀਬ੍ਰੇਟ ਕਰ ਰਹੇ ਨੇ ਤਾਂ ਇਸ ਜਗ੍ਹਾ ਦੇ ਉੱਤੇ ਕਰ ਰਹੇ ਨੇ। ਉਹ ਲੋਕ ਜਿਨ੍ਹਾਂ ਕੋਲ ਅਥਾਹ ਪੈਸਾ ਪਿਆ, ਪਰ ਇਹ ਜ਼ਰੂਰਤਮੰਦ ਬੱਚੇ ਨੇ ਜਿਹੜੇ ਜੋ ਖਿਡਾਰੀ ਨੇ, ਇਹਨਾਂ ਨੂੰ ਉਸ ਪੈਸੇ ਦੀ ਜ਼ਰੂਰਤ ਆ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਲੋਕਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ, ਜਿਹੜੇ ਆਪਾਂ ਪੈਸੇ ਬਿਨਾਂ ਬੇਫਜ਼ੂਲ ਉਜਾੜਦੇ ਹਾਂ ਕਿਸੇ ਗਰੀਬ ਗੁਰਬੇ ਨੂੰ, ਜਾਂ ਜਿੱਦਾਂ ਬੱਚੇ ਸਾਡੇ ਖੇਡਦੇ ਨੇ, ਲੋੜਵੰਦ ਨੇ ਬੱਚੇ ਸਾਡੇ, ਇਹਨਾਂ ਨੂੰ ਅੱਜ ਦੇਖ ਕੇ ਬੜਾ ਸਾਹਸ ਕੀਤਾ ਇਹਨਾਂ ਬੱਚਿਆਂ ਨੂੰ, ਜਿੱਦਾਂ ਬਾਲਾਂ ਦਿੱਤੀਆਂ ਤੇ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਇੱਦਾਂ ਦਾ ਜਿੰਨਾ ਕੋਲ ਪੈਸਾ ਇਹਨਾਂ ਸੈਲੀਬ੍ਰੇਟ ਥੋੜ੍ਹਾ ਬਹੁਤਾ ਬੱਚਿਆਂ ਨੂੰ ਆਪਣੇ ਦੇਸ਼ ਦਾ ਨਾਂ ਰੋਸ਼ਨ ਹੁੰਦਾ, ਬੱਚਿਆਂ ਦਾ ਭਵਿੱਖ ਬਾਰੇ, ਨਸ਼ੇ ਦੂਰ ਬੱਚੇ ਹੁੰਦੇ ਨੇ। ਥੋੜ੍ਹਾ ਟਾਈਮ ਕੱਢ ਕੇ ਜਿੰਨਾ ਵੀ ਕੋਈ ਅਫੋਰਡ ਕਰ ਸਕਦਾ ਕਰਨਾ ਚਾਹੀਦਾ, ਗਰੀਬ ਬੱਚਿਆਂ ਨੂੰ ਦੇ ਕੇ ਬੱਚਿਆਂ ਨੂੰ।
ਅੱਛਾ ਦਿਨੇਸ਼ ਰਠੌਰ ਜੀ ਜਿਹੜੇ ਕਿ ਰਿਟਾਇਰਡ ਇੰਸਪੈਕਟਰ ਨੇ, ਸੌਰੀ ਰਨਿੰਗ ਦੇ ਵਿੱਚ ਨੇ, ਤੇ ਮੈਂ ਪਹਿਲੇ ਹੀ ਰਿਟਾਇਰ ਕਰ ਦਿੱਤਾ, ਪਰ ਕਿਉਂਕਿ ਇਹਨਾਂ ਦੀਆਂ ਜਿਵੇਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ ਕਿ ਓਨਾ ਟਾਈਮ ਘਰ ਨੂੰ ਨਹੀਂ ਦਿੰਦੇ ਜਿੰਨਾ ਇਹ ਸਿੱਖਿਆਰਥੀਆਂ ਨੂੰ, ਖਿਡਾਰੀਆਂ ਨੂੰ ਦਿੰਦੇ ਨੇ। ਦਿਨੇਸ਼ ਜੀ, ਕੀ ਕਹਿਣਾ ਚਾਹੁੰਦੇ ਹੋ ਜਨਮ ਦਿਨ ਤੇ ਉੱਤੇ ਖਾਸ ਤੌਰ ਦੇ ਉੱਤੇ ਜਿਵੇਂ ਤੁਹਾਨੂੰ ਗੋਲ ਗੋਲ ਗਿਫਟ ਆ ਜਿਹੜੀ ਗੇਂਦ ਲਿਆ ਕੇ ਦਿੱਤੀ ਆ, ਜਿਹਦੇ ਨਾਲ ਜਿਹੜੇ ਖਿਡਾਰੀ ਨੇ ਇਹਨਾਂ ਦਾ ਭਵਿੱਖ ਹੋਰ ਸਵਰਨਾ?
ਸਾਨੀਆ ਜੀ ਨੂੰ ਜਨਮ ਦਿਨ ਦੀ ਬਹੁਤ ਬਹੁਤ ਮੁਬਾਰਕਾਂ ਤੇ ਸਾਨੂੰ ਜਿਹੜੇ ਗਿਫਟ ਦਿੱਤਾ ਇਹਨਾਂ ਨੇ ਬਾਲਾਂ, ਤੇ ਇਹਦੇ ਲਈ ਇਹਨਾਂ ਦਾ ਬਹੁਤ ਧੰਨਵਾਦ। ਸਾਡੀ ਐਸੋਸੀਏਸ਼ਨ ਵੱਲੋਂ, ਸਾਡੇ ਬੱਚਿਆਂ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਜਨਮ ਦਿਨ ਦੀ ਬਹੁਤ ਬਹੁਤ ਮੁਬਾਰਕਾਂ।
ਜੀ ਜੀ, ਹੋਰਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਬਸ ਇੱਦਾਂ ਹੀ ਜਿੱਦਾਂ ਅਸੀਂ ਸਾਨੀਆ ਜੀ ਕਰੇ, ਇੱਦਾਂ ਹੀ ਆ ਕੇ ਆਣ ਕੇ ਆਪਾਂ ਸੋ ਕਰੇ। ਬੱਚੇ ਜਿਹੜੇ ਗਰੀਬ ਆ ਵਿਚਾਰੇ ਨਹੀਂ ਅਫੋਰਡ ਕਰ ਸਕਦੇ। ਅਸੀਂ ਪਿੱਛੇ ਜਿਹੜੇ ਬੱਚੇ ਜੀਤ ਕੇ ਆਏ, ਸਾਡੇ ਚਾਰ ਬੱਚੇ ਨੈਸ਼ਨਲ ਖੇਡ ਕੇ ਆਏ ਜੀ।
ਤੇ ਇਹਨਾਂ ਨੂੰ ਅਸੀਂ ਟਰੈਕ ਸੂਟ ਵੀ ਪ੍ਰੋਵਾਈਡ ਕਰਿਆ ਤੇ ਹੁਣ ਸਾਨੀਆ ਜੀ ਨੇ ਆਪਾਂ ਨੂੰ ਬਾਲ ਦਿੱਤੀ ਵੀ ਅੱਗੇ ਕੋਈ ਨਾ ਕੁਛ ਨਾ ਕੁਛ ਗਰਾਊਂਡ ਦੇ ਵਿੱਚ, ਤਾਂ ਹੀ ਆਪਾਂ ਜਨਮ ਦਿਨ ਗਰਾਊਂਡ 'ਚ ਮਨਾ ਰਹੇ ਨੇ।
ਜੀ ਜੀ।
ਤੇ ਇਹਨਾਂ ਨੂੰ ਬਹੁਤ ਬਹੁਤ ਸ਼ੁਕਰੀਆ ਤੇ ਜਨਮ ਦਿਨ ਦੀ ਬਹੁਤ ਮੁਬਾਰਕ।
ਅੱਛਾ, ਕੁਛ ਜਿਹੜੇ ਖਿਡਾਰੀ ਵੀ ਨੇ। ਬੇਟਾ, ਕੀ ਨਾਮ ਆ?
ਮੇਰਾ ਨਾਮ ਕਿਰਨ ਹੈ, ਮੈਂ ਵਾਲੀਬਾਲ ਦੀ ਕੈਪਟਨ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਮੈਮ ਨੂੰ ਹੈਪੀ ਬਰਥਡੇ ਕਹੂੰਗੀ, ਜਿਨ੍ਹਾਂ ਨੇ ਸਾਨੂੰ ਇੰਨਾ ਸੋਹਣਾ ਗਿਫਟ ਦੇ ਕੇ, ਸਾਨੂੰ ਦੇਣਾ ਚਾਹੀਦਾ ਵੈਸੇ ਗਿਫਟ, ਪਰ ਮੈਮ ਨੇ ਸਾਨੂੰ ਗਿਫਟ ਕੀਤਾ ਕਿ ਅਸੀਂ ਅੱਗੇ ਤੋਂ ਅੱਗੇ ਵਧੀਏ।
ਜੀ ਜੀ।
ਹਾਂਜੀ।
ਅੱਛਾ, ਹੋਰ ਕੀ ਕਹਿਣਾ ਚਾਹੁੰਦੇ ਹੋ? ਇਦਾਂ ਦੇ ਹੋਰ ਵੀ ਲੋਕ ਨੇ, ਉਹਨਾਂ ਨੂੰ ਵੀ ਸੱਦਾ ਇਸੇ ਜਗ੍ਹਾ ਦੇ ਉੱਤੇ ਇਸੇ ਪ੍ਰਕਾਰ ਜਨਮ ਦਿਨ ਮਨਾਉਣ ਦਾ ਦਿੰਦੇ ਹੋ?
ਹਾਂਜੀ, ਇੱਧਰ ਆ ਕੇ ਸਾਡੇ ਨਾਲ ਸੈਲੀਬ੍ਰੇਟ ਕਰਨ ਤੇ ਸਾਨੂੰ ਵੱਧ ਤੋਂ ਵੱਧ ਉਤਸ਼ਾਹਿਤ ਕਰਨ ਤੇ ਮਦਦ ਕਰਨ।
ਜੀ ਜੀ। ਅੱਛਾ, ਕੀ ਨਾਮ ਹੈ ਬੇਟਾ ਤੁਹਾਡਾ?
My name is Salu. ਅਸੀਂ ਸਵੇਰੇ ਸਵੇਰੇ ਆ ਕੇ ਇੱਥੇ ਗਰਾਊਂਡ 'ਚ ਪ੍ਰੈਕਟਿਸ ਕਰਦੇ ਆ। ਸਾਡੇ ਟੀਚਰ ਆ ਕੋਚ ਸਾਹਿਬ, ਸਾਨੂੰ ਬਹੁਤ ਮਿਹਨਤ ਕਰਾਉਂਦੇ ਆ। ਅਸੀਂ ਵਾਲੀਬਾਲ ਦੀ ਟੀਮ ਦਿੱਲੀ ਜਾ ਕੇ ਆਏ ਸੀਗੇ, ਉੱਥੇ ਗੋਲਡ ਮੈਡਲ ਹਾਸਿਲ ਕਰਕੇ ਆਏ ਸੀਗੇ।
ਜੀ ਜੀ। ਅੱਛਾ, ਹੋਰ ਬੱਚੇ ਵੀ ਨੇ। ਹਾਂ ਬੇਟਾ, ਕੀ ਕਹਿਣਾ ਚਾਹੁੰਦੇ ਹੋ?
My name is Akansha. ਪਹਿਲਾਂ ਤਾਂ ਹੈਪੀ ਬਰਥਡੇ ਮੈਮ ਨੂੰ ਜੀ। ਇੱਕ ਅਸੀਂ ਇੱਥੇ ਦੇ ਖਿਡਾਰੀ ਹਾਂ, ਵਾਲੀਬਾਲ ਖੇਡਦੇ ਹਾਂ ਅਤੇ ਸਾਮੀ ਸਰ ਸਾਡੀ ਬਹੁਤ ਮਦਦ ਕਰਦੇ ਆ।
ਜੀ ਜੀ। ਅੱਛਾ, ਇਕੱਲੇ ਇਕੱਲੇ ਬੱਚੇ ਤੋਂ। ਹਾਂ ਬੇਟਾ, ਕੀ ਕਹਿਣਾ ਚਾਹੁੰਦੇ ਹੋ?
My name is Sanjana. ਪਹਿਲਾਂ ਤਾਂ ਅਸੀਂ ਮੈਡਮ ਨੂੰ ਬਰਥਡੇ ਵਿਸ਼ ਕਰਨਾ ਚਾਹੁੰਦੇ ਹਾਂ ਅਤੇ ਉਹ ਤੋਂ ਬਾਅਦ ਸਰ ਸਾਡੇ ਹੈਗੇ ਆ, ਸਾਡੇ 'ਤੇ ਬਹੁਤ ਮਿਹਨਤ ਕਰਦੇ ਆ, ਸਾਨੂੰ ਬਹੁਤ ਚੰਗੀ ਤਰ੍ਹਾਂ ਸਿਖਾਉਂਦੇ ਨੇ, ਸਾਨੂੰ ਆਪਣੇ ਬੱਚਿਆਂ ਵਾਂਗੂ ਰੱਖਦੇ ਨੇਗੇ।
ਜੀ ਜੀ।
ਇਕੱਲੇ ਇਕੱਲੇ ਬੱਚੇ ਨੂੰ ਸਰ ਸਾਡੇ ਸਿਖਾਉਂਦੇ ਨੇ।
ਜੀ ਜੀ। ਹਾਂ ਬੇਟਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
Sir, my name is Disha Singh and sir जो हमारी हेल्प करते हैं उससे हम और भी आगे खेल सकते हैं और वो हमें सपोर्ट कर रहे हैं ताकि हम और मेहनत करें और आगे बढ़ें, ताकि हम इंटरनेशनल से ऊपर जाके भी खेल सकें, हो सके तो आगे स्टेट लेवल।
ਅੱਛਾ ਬੇਟਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
My name is Jyoti. मैं रोज़ 7 बजे आती हूँ और सर क्या कहते हैं, सर बहुत अच्छा खिलाते हैं। यहाँ पर हम ऐसे खेलते, फील नहीं होता कि मतलब हमसे अलग है, एक परिवार की तरह है।
मेरा नाम कंचन है। मैं सबसे पहले तो सानिया मैम को हैप्पी बर्थडे विश करना चाहूँगी और जो मैम ने हमें बॉल गिफ्ट किए है उनके लिए बहुत thank you करना।
ਹਾਂਜੀ, ਕੀ ਬੇਟਾ?
My name is Simpi. मैं तो सबसे पहले सानिया मैम को बर्थडे विश करना चाहूँगी और जो हम सुबह सुबह आके मेहनत करते हैं, सर हमारे ऊपर बहुत मेहनत करते हैं।
ਅੱਛਾ, ਕੁਝ ਬੱਚੇ ਹੋਰ ਵੀ ਨੇ ਜਿਹੜੇ ਕੀ ਕਹਿਣਾ ਚਾਹੁੰਦੇ ਅੱਜ ਜਨਮ ਦਿਨ?
हैप्पी बर्थडे मैम बस।
ਜੀ ਜੀ। ਅੱਛਾ ਬੇਟਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
हैप्पी बर्थडे सानिया मैम को।
ਜੀ ਜੀ ਜੀ। ਬੇਟਾ ਤੁਸੀਂ?
Sir same, happy birthday Sania ma'am.
ਅੱਛਾ ਬੇਟਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਾਨੀਆ ਮੈਮ ਅੱਜ ਸਾਡੇ ਨਾਲ ਆਏ, ਉਹਨਾਂ ਦਾ ਅੱਜ ਬਰਥਡੇ ਵੀ ਆ, ਉਹਨਾਂ ਨੂੰ ਹੈਪੀ ਬਰਥਡੇ ਕਹਿਣਾ ਚਾਹੁੰਦੇ ਹਾਂ।
ਜੀ ਜੀ। ਅੱਛਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਸ ਜਿੱਦਾਂ ਕਿ ਸਾਨੀਆ ਮੈਡਮ ਸਾਡੇ ਲਈ ਬੋਲਾਂ ਲੈ ਕੇ ਆਏ ਅਤੇ ਕੋਈ ਵੈਸੇ ਕੋਈ ਇੰਨਾ ਕਰਦਾ ਨਹੀਂ ਕਿਸੇ ਲਈ, ਬੱਚਿਆਂ ਲਈ, ਅਤੇ ਸਾਨੀਆ ਮੈਡਮ ਨੇ ਕੀਤਾ ਅਤੇ ਅੱਜ ਮੈਡਮ ਦਾ ਬਰਥਡੇ ਵੀ ਆ ਅਤੇ ਮੈਂ ਮੈਡਮ ਨੂੰ ਬੋਲੂੰਗਾ ਹੈਪੀ ਬਰਥਡੇ ਮੈਮ। ਸੋ ਮੈਮ ਇੱਦਾਂ ਹੀ ਕਰਦੇ ਰਹੋ ਸਾਰਿਆਂ ਨਾਲ। Thank you.
ਅੱਛਾ, ਇੱਦਾਂ ਸੀ, ਇੱਕ ਛੋਟਾ ਜਿਹਾ ਰਹਿ ਗਿਆ ਇਹ। ਹਾਂ ਵੀ, ਤੂੰ ਕੀ ਕਹਿਣਾ ਚਾਹੁੰਦਾ?
My name is Jaskaran Kaur. My name is Jaskaran.
ਮੈਂ ਮੈਮ ਨੂੰ ਹੈਪੀ ਬਰਥਡੇ ਵਿਸ਼ ਕਰਨਾ ਚਾਹੁੰਦਾ ਕਿ ਅੱਜ ਮੈਂ ਮੈਮ ਨੂੰ ਬਹੁਤ ਧੰਨਵਾਦ ਵੀ ਕਹਿਣਾ ਚਾਹੁੰਦਾ।
ਜੀ ਜੀ, ਅੱਛਾ, ਦੇਖੋ ਬੱਚੇ ਧੰਨਵਾਦ ਕਰਦੇ ਨੇ ਤੇ ਇੱਧਰ ਮਠਿਆਈ ਵੀ ਆਈ ਪਈ ਆ ਤੇ ਕੇਕ ਆ ਜਿਹੜਾ ਉਹ ਵੀ ਸਜਿਆ ਹੋਇਆ ਕਿਉਂਕਿ ਕੇਕ ਕੱਟਿਆ ਜਾਣਾ। ਤੇ ਗੱਲ ਇੱਥੇ ਇਸ ਖਬਰ ਨੂੰ ਦਿਖਾਉਣ ਦੀ ਕਰ ਰਿਹਾ ਕਿਉਂਕਿ ਜੋ ਸਾਨੀਆ ਸ਼ਰਮਾ ਜੀ ਨੇ, ਇਹਨਾਂ ਨੇ ਮੈਨੂੰ ਇੱਕ ਗੱਲ ਕਹੀ ਸੀ ਕਿ ਮੈਂ ਛੋਟੀ ਜਿਹੀ ਗਿਫਟ ਲੈ ਕੇ ਆ ਰਹੀ ਹਾਂ, ਮੈਂ ਕੈਮਰੇ ਦੇ ਸਾਹਮਣੇ ਇਸ ਪ੍ਰਕਾਰ ਆਪਣਾ ਜਨਮ ਦਿਨ ਨਹੀਂ ਮਨਾਉਣਾ ਚਾਹੁੰਦੀ, ਕਿਉਂਕਿ ਮਨ ਦੇ ਵਿੱਚ ਹੁੰਦਾ ਨਾ ਕਿਤੇ ਨਾ ਕਿਤੇ ਵੀ ਛੋਟੀ ਜਿਹੀ ਗਿਫਟ ਲਿਆਂਦੀ, ਜਨਮ ਦਿਨ ਮਨਾਉਣ ਲੱਗ ਗਏ ਤੇ ਮਸ਼ਹੂਰੀ ਦੇ ਤੌਰ ਤੇ ਉੱਤੇ। ਮੈਨੂੰ ਇਹਨਾਂ ਦੀ ਗੱਲ ਦੀ ਖੁਸ਼ੀ ਲੱਗੀ। ਮੈਂ ਕਿਹਾ ਵੀ ਤੁਹਾਡਾ ਜਨਮ ਦਿਨ ਖਾਸ ਨਹੀਂ, ਖਾਸਮ ਖਾਸ ਮਨਾ ਦਿੱਤਾ ਜਾਵੇਗਾ। ਗੱਲਾਂ ਦੇ ਵਿੱਚ ਗੱਲਾਂ ਕਿਵੇਂ ਘੁਮਾਉਣੀਆਂ ਨੇ ਉਹ ਆਉਂਦੀਆਂ ਨੇ ਤੇ ਇਹਨਾਂ ਦਾ ਜਨਮ ਦਿਨ ਵੀ ਖਾਸ ਬਣਾਉਣਾ ਸੀ ਤੇ ਆ ਬੱਚਿਆਂ ਤੋਂ ਕੱਲਿਆਂ ਕੱਲਿਆਂ ਤੋਂ ਓਨੀਆਂ ਦੁਆਵਾਂ ਇਹਨਾਂ ਨੂੰ ਸਾਰੀ ਦਿਹਾੜੀ ਨਹੀਂ ਮਿਲਣੀਆਂ ਜਿੰਨੀਆਂ ਅੱਜ ਇਹ ਬੱਚਿਆਂ ਦੇ ਦਿਲ ਦੇ ਵਿੱਚੋਂ ਦੁਆਵਾਂ ਨੇ ਨਿਕਲੀਆਂ ਨੇ ਉਹ ਨੇ। ਤੇ ਮੈਂ ਹੋਰ ਵੀ ਸਮਾਜ ਸੇਵੀਆਂ ਨੂੰ ਬੇਨਤੀ ਕਰਦਾ, ਆਓ ਤੁਹਾਡਾ ਅਦਾਰਾ ਦੇਸ਼ ਦੁਨੀਆ ਦੇ ਵੱਲੋਂ ਖੁੱਲ੍ਹਾ ਸਵਾਗਤ ਆ, ਸੱਦਾ, ਇਹ ਬੱਚਿਆਂ ਨੂੰ ਆ ਕੇ ਗਿਫਟਾਂ ਦੇਵੋ। ਗਿਫਟਾਂ ਕਿਹੜੀਆਂ ਨੇ? ਕੋਈ ਖਿਡੌਣਾ ਜਾਂ ਕੋਈ ਹੋਰ ਇੱਦਾਂ ਦੀ ਚੀਜ਼ ਨਹੀਂ, ਆਹ ਬੋਲਾਂ ਨੇ, ਆਹ ਨੈੱਟ ਆ, ਇਹ ਯੂਨੀਫਾਰਮ ਆ ਜਾਂ ਕੋਈ ਹੋਰ ਇੱਦਾਂ ਦੀ ਚੀਜ਼ ਆ, ਇੱਦਾਂ ਦੀਆਂ ਗਿਫਟਾਂ ਦੇਵੋ। ਤੁਹਾਨੂੰ ਅਸੀਂ ਮਸ਼ਹੂਰੀ ਦੇਵਾਂਗੇ, ਉਹ ਵੀ ਦਿਲੋਂ, ਜਿਹੜੀ ਕਿ ਤੁਸੀਂ ਨਹੀਂ ਚਾਹ ਰਹੇ ਹੋਵੋਗੇ, ਅਸੀਂ ਚਾਹ ਰਹੇ ਹੋਵਾਂਗੇ, ਕਿਉਂਕਿ ਤੁਹਾਡਾ ਚਿਹਰਾ ਸਮਾਜ ਦੇ ਵਿੱਚ ਇੱਕ ਮਾਰਗਦਰਸ਼ਕ ਦੇ ਤੌਰ ਤੇ ਜਾਣਾ ਚਾਹੀਦਾ। ਸੋ ਮੈਂ ਹੁਣ ਬੇਨਤੀ ਕਰਾਂਗਾ ਕਿ ਜੇ ਕੇਕ ਕੱਟਣ ਦੀ ਰਸਮ ਆ ਉਹ ਵੀ ਕੀਤੀ ਜਾਵੇ ਤਾਂ ਕਿ ਉਸ ਨੂੰ ਵੀ ਕੈਮਰੇ ਦੇ ਵਿੱਚ ਕੈਦ ਕੀਤਾ ਜਾਵੇ। ਤੇ ਕੇਕ ਕੱਟਿਆ ਜਾ ਰਿਹਾ, ਇਹ ਸਾਨੀਆ ਜੀ ਦਾ ਪਹਿਲਾ ਵੇਲਾ ਦੀ ਕੇਕ ਅੱਜ ਦੀ ਦਿਹਾੜੀ ਦਾ ਕੱਟ ਹੋ ਰਿਹਾ ਹੋਵੇਗਾ। ਪਹਿਲਾ ਕੇਕ ਦੇਖੋ ਕਿੰਨੀ ਖੁਸ਼ੀ ਦੇ ਨਾਲ ਕੱਟਿਆ ਜਾ ਰਿਹਾ, ਮਾਹੌਲ ਦੇਖ ਲਓ। ਤੇ ਇਦਾਂ ਦਾ ਜਨਮ ਦਿਨ ਹਰ ਵਿਅਕਤੀ ਨੂੰ ਦੂਜਿਆਂ ਦੇ ਨਾਲ ਜਾ ਕੇ ਮਨਾਉਣਾ ਚਾਹੀਦਾ। ਮਹਿੰਗਿਆਂ ਹੋਟਲਾਂ ਦੇ ਵਿੱਚ ਖਾਣਾ ਖਾ ਕੇ ਤੁਸੀਂ ਆਪਣਾ ਇੰਜੋਏ ਕਰ ਸਕਦੇ ਹੋ, ਪਰ ਉਹੀ ਖਾਣੇ ਦੇ ਪੈਸੇ ਬਚਾ ਕੇ, ਉਹੀ ਘੁੰਮਣ ਫਿਰਨ ਵਾਲੀ ਜਗ੍ਹਾ ਦੇ ਪੈਸੇ ਬਚਾ ਕੇ ਤੁਸੀਂ ਆਪਣੇ ਜਨਮ ਦਿਨ ਨੂੰ ਯਾਦਗਾਰ ਬਣਾ ਸਕਦੇ ਹੋ। ਯਾਦਗਾਰ ਵੀ ਅਜਿਹਾ ਜਿਹੜਾ ਭਵਿੱਖ ਦੇ ਵਿੱਚ ਕਿਸੇ ਦੀ ਮਦਦ ਕਰ ਸਕਦਾ। ਆਹ ਗੇਂਦਾਂ ਪਤਾ ਨਹੀਂ ਇਹਨਾਂ ਨੇ ਕੀ ਕਰ ਦੇਣਾ, ਇਹ ਬੜੀਆਂ ਬਾਕਮਾਲ ਗੇਂਦਾਂ ਨੇ। ਤੇ ਗਰਾਊਂਡ ਦਾ ਤਸਵੀਰਾਂ ਤੁਸੀਂ ਦੇਖ ਰਹੇ ਹੋ। ਅਦਾਰਾ ਦੇਸ਼ ਦੁਨੀਆ ਦੇ ਵੱਲੋਂ ਵੀ ਸਾਨੀਆ ਸ਼ਰਮਾ ਅਤੇ ਉਹਨਾਂ ਦੇ ਪਤੀ ਤੋਂ ਇਲਾਵਾ ਜੋ ਇੱਥੇ ਖਿਡਾਰੀ ਨੇ ਤੇ ਰੌਕਬਾਲ ਐਸੋਸੀਏਸ਼ਨ ਪੰਜਾਬ ਦੇ ਪ੍ਰਧਾਨ ਰਿਟਾਇਰਡ ਐਸਪੀ ਧਰਮਵੀਰ ਸਿੰਘ ਧੰਮੀ ਜੀ ਅਤੇ ਜਨਰਲ ਸਕੱਤਰ ਦਿਨੇਸ਼ ਰਠੌਰ ਜੀ ਨੇ ਅਦਾਰਾ ਦੇਸ਼ ਦੁਨੀਆ ਦੇ ਵੱਲੋਂ ਖਾਸ ਤੌਰ ਤੇ ਜੋ ਕੈਮਰਾ ਆਪਰੇਟ ਕਰ ਰਹੇ ਨੇ ਹਰਸ਼ਦੀਪ ਸਿੰਘ ਮਹਿਦੂਦਾ, ਜਿਹੜੇ ਕਿ ਰਾਈਟਰ ਨੇ ਬਹੁਤ, ਇਹਨਾਂ ਦੀ ਵੀ ਜਲਦੀ ਜਿਹੜੀ ਕਿਤਾਬ ਇਹਨਾਂ ਖਿਡਾਰੀਆਂ ਦੇ ਰੂਬਰੂ ਕੀਤੀ ਜਾਵੇਗੀ। ਤੇ ਇਹਨਾਂ ਦੇ ਵੱਲੋਂ ਵੀ ਤੇ ਸਮੁੱਚੇ ਅਦਾਰਾ ਦੇਸ਼ ਦੁਨੀਆ ਵੱਲੋਂ ਸਾਨੀਆ ਸ਼ਰਮਾ ਜੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਦੇ ਅੱਗੇ ਅਰਦਾਸ ਕਿ ਇਹੋ ਜਿਹੇ ਸਮਾਜ ਸੇਵੀ ਪੈਦਾ ਹੁੰਦੇ ਰਹਿਣ ਤਾਂ ਕਿ ਜੋ ਜ਼ਰੂਰਤਮੰਦ ਲੋਕ ਨੇ ਉਹਨਾਂ ਦੀਆਂ ਜ਼ਰੂਰਤਾਂ ਪੈਦਾ ਪੂਰੀਆਂ ਹੋ ਕੇ ਉਹ ਵੀ ਲੋਕਾਂ ਦੇ ਸਮੇਂ ਦੇ ਹਾਣੀ ਬਣ ਸਕਣ, ਲੋਕਾਂ ਦੇ ਮੁਕਾਬਲੇ ਦੇ ਵਿੱਚ ਆ ਕੇ ਆਪਣੇ ਆਪ ਨੂੰ ਨਿਖਾਰ ਸਕਣ। ਅੱਜ ਦੇ ਲਈ ਇੰਨਾ ਹੀ, ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।